ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Public Samana news channel ਨਾਲ ਤੇ ਅਸੀਂ ਪਹੁੰਚੇ ਹਾਂ ਅੱਜ ਨਾਭਾ ਕਲੋਨੀ ਦੇ ਵਿੱਚ। ਪਿਛਲੇ ਦਿਨੀ ਜਿਹੜਾ ਹੈ ਡੰਗਰਾਂ ਵੱਲੋਂ ਇੱਕ ਮੀਆਂ ਬੀਬੀ ਨੂੰ ਜਿਹੜਾ ਮਾਰਿਆ ਜਾਂਦਾ ਤੇ ਇੱਕ ਵਿਅਕਤੀ ਜਿਹੜਾ ਉੱਥੇ ਛਡਾਉਣ ਜਾਂਦਾ ਤਾਂ ਉਸ ਨੂੰ ਵੀ ਜਿਹੜਾ ਡੰਗਰਾਂ ਵੱਲੋਂ ਜ਼ਖਮੀ ਕਰ ਦਿੱਤਾ ਜਾਂਦਾ ਹੈ, ਜਿਸ ਦੇ ਵੱਲੋਂ ਉਸ ਤੋਂ ਬਾਅਦ ਮਹੱਲੇ ਦੇ ਲੋਕਾਂ ਵੱਲੋਂ ਇਤਰਾਜ਼ ਕੀਤਾ ਜਾਂਦਾ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਜਿਹੜਾ ਹੈ ਇੱਕ ਲਿਖਤੀ ਜਿਹੜਾ ਰਿਮੰਡਮ ਵੀ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਕਾਰਵਾਈ ਅੱਜ ਦਿਖਦੀ ਨਜ਼ਰ ਆਉਂਦੀ ਹੈ। ਤਾਂ ਦੂਜੇ ਪਾਸੇ ਪ੍ਰਸ਼ਾਸਨ ਵੀ ਜਿਹੜਾ ਅੱਜ ਜਾਗਦਾ ਤਾਂ ਇਸ ਮਹੱਲੇ ਦੇ ਲੋਕਾਂ ਵੱਲੋਂ ਜਿਹੜਾ ਨਾਲ ਰਲ ਕੇ ਇਸ ਨਾਲ ਡੰਗਰਾਂ ਨੂੰ ਜਿਹੜਾ ਗਊਸ਼ਾਲਾ ਦੇ ਵਿੱਚ ਭੇਜਿਆ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ ਅਸਲ ਦੇ ਵਿੱਚ ਏਜੰਡਾ ਕੀ ਹੈ, ਕਿੰਨੇ ਕੁ ਇਹ ਦੁਖੀ ਸਨ, ਅੱਜ ਕਿਸ ਤਰ੍ਹਾਂ ਇਹ ਅੱਜ ਮਹਿਸੂਸ ਕਰ ਰਹੇ ਨੇ।
ਭਗਤ ਸਿੰਘ ਸਮਾਣਾ ਨੇੜੇ ਸੀ ਭਗਤ ਸਿੰਘ ਪਾਰਕ ਸਾਡਾ ਜਿਹੜਾ ਬਣਿਆ, ਕਮੇਟੀ ਬਣੀ ਸਾਡੇ ਮਹੱਲੇ ਦੀ ਸਾਰੇ ਜੀ। ਇਹ ਬਣਿਆ ਕੀ ਇਹ 5-6 ਦਿਨ ਪਹਿਲਾਂ ਜੀ ਇੱਕ ਡੰਗਰ ਦੋ ਤਿੰਨ ਪਹਿਲਾਂ ਮੇਰੇ ਬੇਟੇ ਦੇ ਤੇ ਮੇਰੇ ਨੂੰਹ ਦੇ ਪਿੱਛੇ ਪਏ ਸਕੂਟਰ ਤੇ, ਉਹ ਆਪਣੀ ਜਾਨ ਬਚਾਈ ਉਹਨਾਂ ਨੇ ਸਕੂਟਰ ਭਜਾ ਕੇ। ਉਸ ਤੋਂ ਬਾਅਦ ਘੰਟੇ ਬਾਅਦ ਜਿਹੜਾ ਹਮਲਾ ਹੋਇਆ ਆਪਣੇ ਪਰਮ ਮਾਸਟਰ ਤੇ, ਉਹਦੇ ਘਰੇ ਜਾ ਕੇ ਮੋਟਰਸਾਈਕਲ ਲਾਉਣ ਲੱਗਿਆ, ਉਹ ਵੀ ਘੇਰ ਲਿਆ ਜੀ ਉਹ ਗਊ ਨੇ ਤੇ ਬਹੁਤ ਬੁਰੀ ਹਾਲਤ ਨਾਲ ਕਿ ਗੇੜੇ ਘੜਾ ਕੜਾ ਕੇ ਉਹਨਾਂ ਨੂੰ ਦੋਨੇ ਮੀਆਂ ਬੀਬੀ ਨੂੰ ਜ਼ਖਮੀ ਕੀਤਾ। ਉਸ ਤੋਂ ਬਾਅਦ ਜਿਹੜਾ ਕਿ ਮੁੰਡਾ ਛਡਾਉਣ ਆਇਆ, ਉਹਨੇ ਡਾਂਗ ਮਾਰੀ, ਉਹਨੂੰ ਵੀ ਮਤਲਬ ਪਰਮੇ ਠੇਕੇਦਾਰ ਦਾ ਮੁੰਡਾ, ਉਹਨੂੰ ਵੀ ਜ਼ਖਮੀ ਬਹੁਤ ਤਰੀਕੇ ਬੁਰੀ ਨਾਲ ਕੀਤਾ ਜੀ। ਇਸ ਕਰਕੇ ਉਸ ਦਿਨ ਦੀ ਅਸੀਂ ਮਹੱਲਾ ਨਿਵਾਸੀ ਸਾਰੇ ਐਸਐਮ ਸਾਹਿਬ ਨੂੰ ਮਿਲੇ, ਕੁਲਦੀਪ ਵਿਰਕ ਨੂੰ ਲਿਆ, ਨਾਲ ਐਮਐਲਏ ਸਾਹਿਬ ਨੂੰ ਵੀ ਇੱਕ ਅਸੀਂ ਦਰਖਾਸਤ ਦੇ ਕੇ ਐਪਲੀਕੇਸ਼ਨ ਦੇ ਕੇ ਮਹੱਲੇ ਵੱਲੋਂ। ਤੇ ਚਲੋ ਅਸੀਂ ਚਾਹੁੰਦੇ ਹਾਂ ਵੀ 2 ਦਿਨਾਂ 3 ਬਾਅਦ ਗੌਰ ਹੋਈ ਹੈ। ਅੱਜ ਜਿਹੜਾ ਕੰਮ ਹੋ ਰਿਹਾ ਹੈ ਗਊਆਂ ਦਾ ਤੁਹਾਡੇ ਸਾਹਮਣੇ ਟਰਾਲੀ 'ਚ ਮਹੱਲਾ ਨਿਵਾਸੀ ਵੀ ਨਾਲ ਨੇ, ਮੁਲਾਜ਼ਮ ਵੀ ਨਾਲ ਨੇ, ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ। ਇਸ ਕਰਕੇ ਗਾਹਾਂ ਨੂੰ ਕੋਈ ਇਹੋ ਜਿਹਾ ਵੀ ਚਾਂਸ ਨਾ ਹੋਵੇ, ਤਾਂ ਕਰਕੇ ਮਹੱਲਾ ਨਿਵਾਸੀ ਵੀ ਸਾਰੇ ਦਿਲੋਂ ਤਨੋਂ ਮਨੋਂ ਨਾਲ ਲੱਗੇ ਹੋਏ ਨੇ।
ਕਿੰਨੇ ਕੁ ਡੰਗਰ ਹੋਣੇ ਭਾਜੀ ਇਸ ਮਹੱਲੇ 'ਚ?
ਡੰਗਰ 50 ਕੁ ਤਕਰੀਬਨ, 40-50 ਡੰਗਰ ਨੇ ਜਿਹੜਾ ਕਿ ਹਰੇਕ ਗਲੀ ਦੇ ਵਿੱਚ, ਹਰੇਕ ਦੇ ਮਗਰ ਪੈਂਦੇ ਨੇ ਜੀ।
ਹੋਣਗੇ।
ਬੱਚਿਆਂ ਦੀ ਜਾਨ ਬਹੁਤ ਮੁਸ਼ਕਲ ਬਚਦੀ ਆ। ਹੁਣ ਤਾਂ ਹੀ ਹਰੇਕ ਬੰਦਾ ਕੰਮ ਛੱਡ ਕੇ ਇਸ ਕੰਮ ਲੱਗਿਆ ਹੋਇਆ ਜੀ।
ਠੀਕ ਹੈ। ਹਾਂਜੀ ਭਾਜੀ, ਤੁਸੀਂ ਕੀ ਕਹੋਗੇ ਜੀ?
ਵੀਰ ਜੀ, ਮੇਰਾ ਨਾਮ ਲਖਵਿੰਦਰ ਸਿੰਘ ਲੱਕੀ, ਮੈਂ ਵੀ ਇਸ ਕਮੇਟੀ ਦਾ ਮੈਂਬਰ ਹਾਂ। ਵੈਸੇ ਸਾਰੇ ਇਹ ਬਜ਼ੁਰਗ ਨੇ, ਬਜ਼ੁਰਗਾਂ ਵਿੱਚ ਮੈਂ ਹੀ ਇੱਕ ਇਹਨਾਂ ਨੇ ਮੈਂ ਹੀ ਮੈਂਬਰ ਲਿਆ ਹੋਇਆ ਜਿਹੜਾ ਛੋਟਾ ਸਾਰੇ ਤੋਂ। ਵਿਰਕ ਸਾਹਿਬ ਨੂੰ ਅਸੀਂ ਬੇਨਤੀ ਕਰੀ ਇਕੱਠੇ ਹੋ ਕੇ ਸਾਰਿਆਂ ਨੂੰ, ਸਾਰੇ ਜਣਿਆਂ ਨੇ ਵੀ ਵਿਰਕ ਸਾਹਿਬ ਆਪਣੇ ਮਹੱਲੇ ਦਾ ਵੀ ਕੰਮ ਹੈ ਵੀ ਤੁਸੀਂ ਇਹਨੂੰ ਦੇਖੋ। ਵਿਰਕ ਸਾਹਿਬ ਨਾਲ ਜਾ ਕੇ ਫਿਰ ਅਸੀਂ ਐਸਡੀਐਮ ਸਾਹਿਬ ਕੋਲ ਗਏ, ਐਮਐਲਏ ਸਾਹਿਬ ਕੋਲ ਗਏ। ਉਹ ਤੋਂ ਬਾਅਦ ਪ੍ਰਸ਼ਾਸਨ ਕੁਝ ਜਾਗਿਆ ਵੀਰੇ, ਇਹ ਗੱਲ ਮੰਨਣੀ ਪਊ, ਪ੍ਰਸ਼ਾਸਨ ਕੁਝ ਜਾਗਿਆ। 7-8 ਡੰਗਰ ਫੜੇ ਗਏ ਨੇ, ਬਾਕੀ ਹਲੇ 20-25 ਡੰਗਰ ਸਾਡੇ ਮਹੱਲੇ ਦੇ ਵਿੱਚ ਹੋਰ ਨੇ ਜਿਹੜੇ ਡੰਗਰਾਂ ਨੂੰ ਫੜਨ ਲੱਗੇ ਹੋਏ ਆ। ਅਸੀਂ ਸਾਰਾ ਮਹੱਲਾ ਇਕੱਠਾ ਹੋ ਕੇ ਹਮਲਾ ਮਾਰ ਰਿਹਾ ਹੈ। ਹਰ ਮਹੱਲੇ ਦੇ ਹਰ ਘਰ ਦੇ ਵਿੱਚੋਂ ਕੁਝ ਬੰਦੇ ਡੰਗਰ ਫੜਨ ਗਏ ਹੋਏ ਨੇ, ਕੁਝ ਕੁ ਅਸੀਂ ਇੱਥੇ ਖੜੇ ਆ, ਇੱਕ ਢੱਠਾ ਲੱਦ ਕੇ ਹਟੇ ਆ। ਬਾਕੀ ਤੁਸੀਂ ਨੇ ਦੇਖਿਆ ਜਦੋਂ ਦੇ ਕਿਵੇਂ ਹੋਈ, ਇੱਕ ਢੱਠਾ ਕਿੰਨਾ ਕੁ ਜ਼ਿਆਦਾ ਉਹਦੇ ਵਿੱਚ ਜਾਨ ਹੈ। ਜੋ ਉਹ ਢੱਠਾ ਇੱਕ ਬੰਦੇ ਦੇ ਮਗਰ ਪੈ ਜੇ ਇਕੱਲੇ ਦੇ, ਛੱਡਦਾ ਨਹੀਂ। ਰਾਤ ਨੂੰ ਸਵੇਰੇ ਅੰਮ੍ਰਿਤ ਵੇਲੇ ਜਿਵੇਂ ਮਹੱਲੇ ਦੇ ਵਿੱਚ ਬੀਬੀਆਂ ਵੀ ਨੇ, ਬਜ਼ੁਰਗ ਵੀ ਨੇ, ਸਾਰੇ ਗੁਰੂ ਘਰ ਜਾਂਦੇ ਨੇ। ਇੰਨਾ ਕੁ ਡਰਿਆ ਹੋਇਆ, ਇੰਨਾ ਕੁ ਖੌਫ ਸੀ ਸਾਡੇ ਮਹੱਲੇ ਦੇ ਵਿੱਚ ਨਾ, ਜਿੱਦੇ ਦਾ ਮਾਸਟਰ ਜੀ ਤੇ ਆਪਣੇ ਪ੍ਰਧਾਨ ਜੀ ਦੇ ਬੇਟਾ ਦੇ ਨੂੰਹ ਦੇ ਮਗਰ ਪਏ ਨੇ ਤੇ ਉਹ ਤੋਂ ਬਾਅਦ ਪਰਮਾ ਸਿੰਘ ਠੇਕੇਦਾਰ ਸਾਡਾ, ਉਹਨਾਂ ਦਾ ਬੇਟਾ ਹੈ, ਉਹ ਬੇਟੇ ਦੇ ਵੀ ਗੋਡੇ ਗਾਡੇ ਸਾਰੇ ਛਿੱਲੇ ਗਏ। ਜਿਹਨੇ ਛੜਾਇਆ ਸੀ ਉਸ ਦਿਨ ਉਹ ਬੰਦਾ, ਉਹਦੇ ਮਗਰ ਉਲਟਾ ਪੈ ਗਿਆ। ਉਹ ਤੋਂ ਬਾਅਦ ਸਾਰੇ ਬੰਦੇ ਨੇ ਹਮਲਾ ਮਾਰਿਆ, ਮੀਟਿੰਗ ਕਰੀ। ਮੀਟਿੰਗ ਕਰਨ ਦੇ ਵਿੱਚ ਅਸੀਂ ਨੇ ਵਿਰਕ ਸਾਹਿਬ ਨੂੰ ਸੱਦਿਆ, ਸਾਰੇ ਨੇ ਲਿਖ ਕੇ ਦਿੱਤਾ ਐਸਡੀਐਮ ਸਾਹਿਬ ਨੂੰ, ਐਮਐਲਏ ਸਾਹਿਬ ਨੂੰ। ਉਹ ਤੋਂ ਬਾਅਦ ਉਹ ਤੋਂ ਬਾਅਦ ਚਲੋ ਮਹਾਰਾਜ ਨੇ ਕਿਰਪਾ ਕਰੀ ਹੈ, ਸਾਰਾ ਮਹੱਲਾ ਇਕੱਠਾ ਹੋ ਗਿਆ। ਕੱਲੇ ਕੱਲੇ ਘਰ ਦੇ ਵਿੱਚ ਜੀ ਇਹ ਦੁੱਖ ਹੈ ਇਸ ਚੀਜ਼ ਦਾ। ਤੁਸੀਂ ਦੇਖੋ ਵੀ ਇਹ ਢੱਠਿਆਂ ਨੇ ਕਿੰਨਾ ਕੁ ਨੁਕਸਾਨ ਕਰਿਆ ਹੋਇਆ ਹੈ। ਕੱਲੇ ਢੱਠੇ ਦੇ ਤੁਸੀਂ ਐ ਲਾ ਲਓ ਵੀ ਕੁੱਤੇ ਵੀ ਬਹੁਤ ਫਿਰਦੇ ਸਾਡੇ ਮਹੱਲੇ ਦੇ ਵਿੱਚ ਤਾਂ, ਕੁੱਤਿਆਂ ਦਾ ਕੋਈ ਉਹ ਨਹੀਂ ਹੈਗਾ। ਪਰ ਗੱਲ ਇਹ ਹੈ ਵੀ ਜਿਹੜੀ ਇਹ ਵੱਡਾ ਨੁਕਸਾਨ ਹੈ, ਬੱਚੇ ਨੂੰ ਅਸੀਂ ਬਾਹਰ ਨਹੀਂ ਇਕੱਲੇ ਨੂੰ ਭੇਜ ਸਕਦੇ ਤੇ ਬਜ਼ੁਰਗ ਸਾਡਾ ਇਕੱਲਾ ਕੋਈ ਬਾਹਰ ਨਹੀਂ ਜਾ ਸਕਦਾ ਹੈਗਾ। ਹਰ ਬੰਦੇ ਦੇ ਅੰਦਰ ਨਾ ਇੱਕ ਡਰ ਸੀ ਬਹੁਤ ਵੱਡਾ। ਉਹ ਡਰ ਨੂੰ ਦੇਖਦੇ ਹੋਏ ਨਾ ਅਸੀਂ ਨੇ ਹੰਭਲਾ ਮਾਰ ਕੇ ਇਹ ਛੋਟਾ ਜਿਹਾ ਯਤਨ ਕਰ ਰਹੇ ਹਾਂ। ਇਹ ਅਸੀਂ ਕਹਿ ਰਹੇ ਵੀ ਸਾਰਾ ਸ਼ਹਿਰ ਜੁੜੋ, ਜਿਹੜੇ ਸ਼ਹਿਰ ਦੇ ਵਿੱਚ ਫਿਰਦੇ ਨੇ, ਜਿਵੇਂ ਆਪਣੇ ਗਾਜੀਪੁਰ ਵੀ ਗਊਸ਼ਾਲਾ ਹੈ, ਸ਼ਹਿਰ 'ਚ ਵੀ ਗਊਸ਼ਾਲਾ ਨੇ, ਵੱਡੀਆਂ ਗਊਸ਼ਾਲਾ ਨੇ, ਗਊਸ਼ਾਲਾ 'ਚ ਛੱਡੋ ਜਾਂ ਇਹਨਾਂ ਨੂੰ ਜਿਵੇਂ ਆਪਣਾ ਗੁਰਦਿਆਲਪੁਰ ਵਾਲਾ ਬੀੜ ਹੈ, ਬੀੜ ਦੇ ਵਿੱਚ ਛੱਡੋ। ਸਰਕਾਰ ਵੀ ਇਸ ਚੀਜ਼ ਬਾਰੇ ਜਾਗਰੂਕ ਹੋਈ ਹੈ, ਜਿਵੇਂ ਆਪਣਾ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦਾ ਵੀ ਆਪਣਾ ਬਿਆਨ ਆਇਆ ਹੈ ਵੀ ਅਸੀਂ ਇਹ ਚੀਜ਼ ਦਾ ਯਤਨ ਕਰ ਰਹੇ ਹਾਂ ਵੀ ਇਹਨਾਂ ਦਾ ਅਵਾਰੇ ਪਸ਼ੂਆਂ ਦਾ ਕੀ ਕਰਿਆ ਜਾਵੇ।
ਠੀਕ ਹੈ, ਧੰਨਵਾਦ ਜੀ। ਸੋ ਦੇਖ ਸਕਦੇ ਹੋ ਕਿ ਦੂਜੇ ਪਾਸੇ ਮਹੱਲੇ ਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਡੰਗਰਾਂ ਨੂੰ ਫੜਨ ਦੇ ਨਾਲ ਅਸੀਂ ਇੰਨੇ ਕੁ ਜ਼ਿਆਦਾ ਖੁਸ਼ ਹਾਂ ਤੇ ਪ੍ਰਸ਼ਾਸਨ ਦੀ ਜਿਹੜੀ ਕਾਰਵਾਈ ਆ ਉਹਦੇ ਤੇ ਵੀ ਇਹ ਜਿਹੜੇ ਸੰਤੁਸ਼ਟ ਹੁੰਦੇ ਦਿਖਾਈ ਦਿੱਤੇ ਜਾਂਦੇ ਨੇ। ਤਾਂ ਕੱਲ ਪਰਸੋਂ ਜਿਹੜਾ ਹੈ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਇਹ ਬਿਆਨ ਦਿੱਤਾ ਜਾਂਦਾ ਹੈ ਕਿ ਜਿਹੜੇ ਡੰਗਰਾਂ ਨੂੰ ਲੈ ਕੇ ਕੋਈ ਨਾ ਕੋਈ ਸਾਨੂੰ ਜਿਹੜਾ ਸੋਚਣਾ ਪੈਣਾ, ਨਹੀਂ ਤਾਂ ਰੋਜ਼ ਜਿਹੜੀ ਲੋਕਾਂ ਦੀਆਂ ਜਾਨਾਂ ਨੇ ਉਹ ਜਾ ਰਹੀਆਂ ਨੇ। ਹਾਂਜੀ ਕੁਲਦੀਪ ਜੀ, ਕੀ ਕਹੋਗੇ? ਤੁਹਾਡਾ ਸਾਰੇ ਹੀ ਨਾਮ ਲੈ ਰਹੇ ਨੇ ਤੇ ਕਹਿੰਦੇ ਤੁਸੀਂ ਪ੍ਰਸ਼ਾਸਨ ਕੋਲ ਗਏ ਹੋ।
ਹਾਂਜੀ, ਮੈਂ ਯੁੱਧ ਨਸ਼ਾ ਵਿਰੁੱਧ ਪ੍ਰਧਾਨ ਹਲਕਾ ਸਮਾਣਾ ਤੇ ਵਾਰਡ ਨੰਬਰ 7 ਦਾ ਇੰਚਾਰਜ ਹਾਂ ਜੀ। ਇਹ ਥੋੜੇ ਦਿਨਾਂ ਪਹਿਲਾਂ ਜਿਹੜੀ ਤੁਸੀਂ ਵੀਡੀਓ ਵੇਖੀ ਸੀ ਸਾਰਿਆਂ ਨੇ, ਉਹ ਜਾਣਦੇ ਹੋ ਤੁਸੀਂ। ਉਸ ਤੋਂ ਬਾਅਦ ਸਾਡੀ ਇੱਥੇ ਇੱਕ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਐਮਐਲਏ ਸਾਹਿਬ ਨੂੰ ਮਿਲੇ, ਐਸਡੀਐਮ ਸਾਹਿਬ ਨੂੰ ਮਿਲੇ, ਈਓ ਸਾਹਿਬ ਨੂੰ ਮਿਲੇ ਤੇ ਅਸੀਂ 2 ਦਿਨ ਤੋਂ ਬਹੁਤ ਕੋਸ਼ਿਸ਼ ਕੀਤੀ ਤੇ ਅੱਜ ਸਾਡੀ ਮਿਹਨਤ ਦਾ ਨਤੀਜਾ ਏ, ਪ੍ਰਸ਼ਾਸਨ ਜਾਗਿਆ ਤੇ ਅੱਜ ਪ੍ਰਸ਼ਾਸਨ ਦੇ ਬਹੁਤ ਬੰਦੇ ਉਹਨਾਂ ਭੇਜੇ ਨੇ ਤੇ ਇੱਕ ਟਰਾਲੀ ਅਸੀਂ ਪਹਿਲੋਂ ਭੇਜੀ, ਦੂਜੀ ਟਰਾਲੀ ਅਸੀਂ ਭਰ ਰਹੇ ਹਾਂ। ਤੇ ਅਸੀਂ ਚਾਹੁੰਦੇ ਹਾਂ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਗਾਵਾਂ ਨੇ ਸਾਰਿਆਂ ਨੂੰ ਗਊਸ਼ਾਲਾ ਦੇ ਵਿੱਚ ਛੱਡਿਆ ਜਾ ਸਕੇ ਤੇ ਜੋ ਇਨਸਾਨ ਇਹਨਾਂ ਦੀ ਜਾਨ ਬਹੁਤ ਕੀਮਤੀ ਹੁੰਦੀ ਹੈ। ਥੋੜੇ ਦਿਨ ਪਹਿਲਾਂ ਤੁਸੀਂ ਵੇਖਿਆ ਹੋਣਾ ਰਾਜਵੀਰ ਜਵੰਦਾ, ਇੱਕ ਨੌਜਵਾਨ ਗਾਇਕ, ਜਿਹੜਾ ਇਹਨਾਂ ਅਵਾਰਾ ਪਸ਼ੂਆਂ ਕਰਕੇ ਆਪਣੀ ਜਾਨ ਗਵਾਈ ਏ ਤੇ ਕੋਈ ਹੋਰ ਮਾਂ ਦਾ ਪੁੱਤਰ ਜਾਨ ਨਾ ਗਵਾਏ, ਤਾਂ ਕਿ ਆਪਾਂ ਇਹਨਾਂ ਪਸ਼ੂਆਂ ਨੂੰ ਗਊਸ਼ਾਲਾ ਵਿੱਚ ਛੱਡੀਏ। ਇਹੀ ਬੇਨਤੀ ਕਰ ਰਹੇ ਹਾਂ।
ਠੀਕ ਹੈ, ਸੋ ਦੇਖ ਸਕਦੇ ਹੋ ਇਹਨਾਂ ਵਿਅਕਤੀਆਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਦੀ ਜਿਹੜੀ ਅੱਜ ਕਾਰਗੁਜ਼ਾਰੀ ਹੈ ਬਹੁਤ ਚੰਗੀ ਰਹੀ ਹੈ ਤੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਰਾਜਵੀਰ ਜਵੰਦਾ ਦੀ ਵੀ ਜਿਹੜੀ ਇਸ ਡੰਗਰ ਦੇ ਕਾਰਨ ਹੀ ਜਿਹੜੀ ਮੌਤ ਹੋਈ ਸੀ ਤੇ ਜਿਸ ਤੋਂ ਬਾਅਦ ਹੋਰ ਵੀ ਕਿਸੇ ਦੀ ਜਿਹੜੀ ਮੌਤ ਹੈ ਨਾ ਹੋਵੇ, ਜਿਸ ਕਰਕੇ ਉਹ ਉਪਰਾਲੇ ਕੀਤੇ ਜਾਂਦੇ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana.